ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਵੀ ਪਿੰਡ ਵਾਂਦਰ ਜ਼ਿਲ੍ਹਾ ਬਈ ਇਹਨੂੰ ਮੋਗਾ ਪੈ ਜਾਂਦਾ ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਕੀ ਹੈ ਵੀਰ ਆਪਣਾ?
ਨਾਮ ਦੀਪ ਸਿੰਘ ਹੈ ਜੀ।
ਨਾਮ ਬਾਈ ਦਾ ਦੀਪ ਆ। ਦੀਪ ਵੀਰ ਜੀ, ਆਪਣੇ ਘਰ ਆਉਣਾ ਵੀ ਕੀ ਐਡਰੈਸ ਆ ਜੀ ਆਪਣਾ?
ਪਿੰਡ ਆਪਣੇ ਨੇੜੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਹੈ।
ਠੀਕ ਆ ਬਾਈ ਜੀ। ਤੇ ਵੀਰ ਆਪਣਾ ਵਪਾਰ ਲੈਣ ਦਾ ਕੰਮ ਨਾ ਜੀ, ਤੇ ਜੋ ਆਪਾਂ ਭਰਾ ਪਹਿਲਾਂ ਵੀਡੀਓ ਪਾਈ ਸੀ, ਕਿਦਾਂ ਦਾ ਰਿਜ਼ਲਟ ਰਿਹਾ ਜੀ ਉਹਦਾ?
ਹਾਂਜੀ। ਬਹੁਤ ਬਹੁਤ ਦੂਜੇ ਦਿਨ ਹੋ ਗਏ ਸੀ ਤਿੰਨ।
ਕਿੰਨੇ ਟਾਈਮ 'ਚ ਆਪਣੇ ਪਸ਼ੂ ਸੇਲ ਹੋਏ ਸੀਗੇ? ਠੀਕ ਹੋ ਜੀ, ਦੂਸਰੇ ਦਿਨ ਤੱਕ ਵੀਰੇ ਪਸ਼ੂ ਸੇਲ ਹੋ ਗਏ ਸੀਗੇ। ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਦੋ ਹੈ ਜੀ।
ਦੋ ਨਗ ਵਿਕਾਊ। ਕੀ ਡਿਟੇਲ ਆ ਕ੍ਰੋਸ ਵੈੜ ਦੀ, ਦੱਸਿਓ ਜੀ ਮਾੜਾ ਜਿਹਾ।
ਇਹ ਤੀਜਾ ਸੂਆ ਸੂਈ ਵੀ ਜੀ।
ਤੀਜਾ ਸੂਆ ਸੂਈ ਹੋਈ।
ਸੋਲਾਂ ਲੀਟਰ ਯਾਨੀ ਕਿ ਦੁੱਧ ਹੈਗਾ ਮੈਨ ਕੰਡੇ ਵਾਲਾ।
ਠੀਕ, ਕੰਡੇ ਵਾਲਾ ਆਪਣਾ ਚੋ ਕੇ ਦੇਵਾਂਗੇ,
ਹਾਂ, ਚੋ ਕੇ ਹੋਵੇ ਅਠਾਰਾਂ ਹੋਵੇ, ਪਰ ਸਤਾਰਾਂ ਮਿਣ ਕੇ ਦੇਵਾਂਗੇ ਜਮਾਂ।
ਚਵਾਈ ਕਰਾ ਕੇ ਦੇਵਾਂਗੇ ਆਪਾਂ।
ਹਾਂਜੀ।
ਤੇ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਪੰਦਰਾਂ ਦਿਨ ਹੋ ਗਏ ਸੂਈ ਨੂੰ।
ਪੰਦਰਾਂ ਦਿਨ ਹੋ ਗਏ ਸੂਈ ਨੂੰ। ਤੇ ਮਗਰ ਬਾਈ ਇਹਦੇ ਆਹ ਵੱਛਾ, ਮਗਰ ਇਹਦੇ ਵੱਛਾ।
ਮਗਰ ਵੱਛਾ।
ਪੰਦਰਾਂ ਕੁ ਦਿਨ ਹੋ ਗਏ ਸੂਈ ਨੂੰ, ਤੀਜਾ ਸੂਆ ਸੂਈ ਹੋਈ ਆ। ਥਣਾਂ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਆ, ਸੋਹਣੀ ਆ, ਮੂੰਹ ਮੱਥੇ ਹੀ ਚੰਗੀ ਆ, ਕ੍ਰਾਸ ਬਰੀਡ ਦੀ ਆ।
ਠੰਡੀ ਸੀਲ ਪੂਰੀ ਹੈ ਚਵਾਈ।
ਕੱਢ ਲਓ ਬਾਹਰ ਵੀਰ, ਤੋਰਾ ਵਿਖਾ ਦਈਏ। ਹਲਕਾ ਜਿਹਾ ਬਈ ਪਾਸਾ ਦਿਖਾਉਂਦੀ ਹੈ, ਕਈ ਵਾਰੀ ਪਸ਼ੂ ਉੱਠਣ ਬੈਠਣ 'ਚ ਹੋ ਜਾਂਦਾ। ਜੋ ਵੀ ਭਰਾ ਆਵੇ ਆਪਦੀ ਤਸੱਲੀ ਕਰੇ, ਦੋ ਟਾਈਮ ਚਵਾਈ ਕਰੇ, ਚਾਰ ਟਾਈਮ ਚਵਾਈ ਕਰੇ, ਫੇਰ ਲੈ ਕੇ ਜਾਓ।
ਡਰਦੀ।
ਦੇਖ ਸਕਦੇ ਹੋ ਬਈ ਰੰਗ ਰੂਪ ਦੀ ਸ਼ਾਨਦਾਰ ਆ। ਤੋਰਾ ਤੁਸੀਂ ਦੇਖ ਸਕਦੇ ਹੋ, ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ, ਸ਼ਾਨਦਾਰ ਆ। ਬਹੁਤ ਸੋਹਣਾ ਥਣ ਲੱਗਿਆ ਬਾਈ। ਤੇ ਕੀ ਮੁੱਲ ਰੱਖਿਆ ਬਾਈ ਜੀ ਆਪਾਂ ਇਹਦਾ?
ਮੁੱਲ ਕਿੰਨਾ ਕਰ ਲਗੇ? ਆਪਾਂ ਚੌਂਤੀ ਦੀ ਦੇ ਦਾਂਗੇ।
ਲੈਣ ਦੇਣੀ ਹੈ ਜੀ, ਘਰੇ ਆਏ ਗਿਆ ਤਾਂ ਮਾਨਤਾਨ ਹੋ ਜੂਗਾ।
ਹਾਂ ਹਾਂ, ਹੋ ਜੂ।
ਠੀਕ ਹੈ, ਚੌਂਤੀ ਹਜ਼ਾਰ ਰੁਪਏ ਬਾਈ, ਘਰੇ ਆਏ ਗਏ ਤਾਂ ਜਸਟ ਮਾਨਤਾਨ ਹੀ ਹੋਊਗਾ ਬਾਈ। ਤੇ ਇਦੋਂ ਅੱਗੇ ਆ ਜਾਓ, ਇਹਦੀ ਕੀ ਡਿਟੇਲ ਆ ਜੀ?
ਇਹ ਤੋਕੜ ਵੈੜ ਹੈ।
ਇਹ ਤੋਕੜ ਵੈੜ ਆ। ਕਿੰਨਾ ਟਾਈਮ ਹੋ ਗਿਆ ਬਾਈ ਇਹਨੂੰ ਸੂਈ ਨੂੰ?
ਇਹਨੂੰ ਚਾਰ ਪੰਜ ਮਹੀਨੇ ਕਿਹਾ ਜਿੰਨਾ ਤੋਂ ਲਈ ਆਪਾਂ।
ਠੀਕ ਹੋ ਜੀ। ਤੇ ਕਿਹੜਾ ਸੂਆ ਸੂਈ ਹੋਈ ਹੈ ਬਾਈ, ਪਤਾ ਕੁਛ?
ਇਹ ਪਹਿਲਣ ਹੀ ਹੈ।
ਪਹਿਲਣ ਹੀ ਆ ਇਹ, ਭਲੂਣ ਸੂਈ ਹੋਈ ਆ।
ਹਾਂ, ਭਲੂਣ ਸੂਈ ਹੈ।
ਤੇ ਕੋਈ ਟੀਕਾ ਟੂਕਾ ਭਰਾਇਆ ਹੋਇਆ ਬਾਈ ਆਪਾਂ?
ਠੀਕ ਆ, ਉਹਨਾਂ ਨੇ ਪੰਦਰਾਂ ਦਿਨ ਕਿਹਾ, ਪਰ ਖਾਲੀ ਕਰਕੇ ਦੇਵਾਂਗੇ।
ਆਪਾਂ ਫੰਡਰ ਕਹਿ ਕੇ ਵੇਚ ਰਹੇ ਆ।
ਹਾਂਜੀ।
ਤੇ ਦੁੱਧ ਦੁੱਧ ਦਾ ਕੀ ਹੈ ਜੀ ਇਹਦਾ?
ਦੁੱਧ ਅੱਠ ਕਿਲੋ ਪੂਰਾ।
ਦੁੱਧ ਅੱਠ ਕਿਲੋ ਪੂਰਾ ਆਪਾਂ ਜੋਕ ਕੇ ਦੇਵਾਂਗੇ ਵੀਰੇ।
ਹਾਂ ਹਾਂ,
ਠੀਕ, ਚਵਾਈ ਚ ਕਿੱਦਾਂ ਬਾਈ ਜੀ ਇਹ?
ਬਹੁਤ ਸਾਫ, ਠੰਡੀ ਸੀਲ ਪੂਰੀ ਹੈ ਭਲਾ ਜੇ ਮਰਜ਼ੀ।
ਠੀਕ ਆ ਬਾਈ ਜੀ, ਮੂੰਹ ਮੱਥੇ ਹੀ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣੀ ਆ।
ਥਣ ਪੂਰਾ ਕੱਢਿਆ ਹੁੰਦੀ ਹੈ ਚਵਾਈ ਦਾ।
ਠੀਕ ਆ ਬਾਈ ਜੀ, ਥਣਾਂ ਦੀ ਕੁਆਲਿਟੀ ਤੁਹਾਨੂੰ ਦਿਖਾ ਦਿੰਨੇ ਆ। ਕੱਢ ਲਓ ਇਹਨੂੰ ਵੀ ਬਾਹਰ ਹੀ। ਬਾਡੀ ਬਣਤਰ ਦੀ ਚੰਗੀ ਆ ਬਾਈ, ਸੋਹਣਾ ਰੰਗ ਰੂਪ ਆ, ਤੋਕੜ ਵੈੜ ਆ।
ਬੋਦੀ ਦੀ ਵੈੜ ਆ ਜਮਾਂ ਕੋਈ ਚੰਗੀ।
ਚਾਰ ਕੁ ਮਹੀਨੇ ਹੋ ਗਏ ਬਾਈ ਸੂਈ ਨੂੰ ਬਾਈਆਂ ਦੇ ਕਹਿਣ ਦੇ ਮੁਤਾਬਕ। ਤੋਰਾ ਤੁਸੀਂ ਦੇਖ ਸਕਦੇ ਹੋ। ਪੰਦਰਾਂ ਕੁ ਦਿਨ ਹੋ ਗਏ ਬਾਈ ਜੀ ਇਹਦੇ ਟੀਕਾ ਭਰਾਏ ਨੂੰ। ਰੰਗ ਰੂਪ ਦੀ ਸੋਹਣੀ ਆ, ਬਾਡੀ ਬਣਤਰ ਦੀ ਸੋਹਣੀ ਆ।
ਤੋਰਾ ਤੁਸੀਂ ਦੇਖ ਸਕਦੇ ਹੋ। ਅੱਠ ਲੀਟਰ ਦੁੱਧ ਬਾਈ ਹੈਗਾ ਇਸ ਟਾਈਮ, ਭਲਾਂ ਦੀ ਦੋ ਟਾਈਮ ਚਵਾਈ ਕਰੋ, ਭਾਵੇਂ ਤਿੰਨ ਟਾਈਮ ਚਵਾਈ ਕਰੋ। ਬਾਈ ਇਹਦਾ ਬੱਚਾ ਬੁੱਚਾ ਹੈਗਾ ਮਗਰ ਜੀ?
ਨਹੀਂ ਨਹੀਂ,
ਠੀਕ ਹੋ ਬਾਈ ਜੀ। ਤੇ ਸੱਜਰ ਦਾ ਪਤਾ ਕਿੰਨਾ ਕੁ ਦੁੱਧ ਪਾਇਆ ਜੀ ਇਹਨੇ?
ਸੱਜਰ ਦਾ ਨਾ ਹੀ ਪੁੱਛਿਆ, ਨਾ ਹੀ ਮੈਂ ਦੱਸਿਆ।
ਆ ਠੀਕ ਹੋਈ, ਸੱਜਰ ਦਾ ਵੀ ਨਹੀਂ ਆਪਾਂ ਨੂੰ ਪਤਾ। ਤੇ ਕੀ ਮੁੱਲ ਰੱਖਿਆ ਵੀਰ ਆਪਾਂ ਇਹਦਾ?
ਮੁੱਲ ਕਿੰਨਾ ਕਰ ਲਗੇ ਆਪਾਂ? ਚੌਦਾਂ ਦੀ ਦੇ ਦੇ ਹਾਂ, ਦੇਣ ਲੈਣ।
ਚੌਦਾਂ ਦੀ ਦੇਣ ਲੈਣੀ ਹੈ, ਘਰੇ ਆ ਗਿਆ ਤਾਂ ਥੋੜਾ ਬਹੁਤਾ।
ਹਾਂ, ਹੋਈ।
ਠੀਕ ਹੋ ਬਾਈ ਜੀ। ਤੇ ਵੀਰ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਇੱਕ ਆਪਣੀ ਵੱਛੀ ਵੀ ਉਹਦੀ।
ਬੱਚੀ ਵੀ ਹੈ ਜੀ ਆਪਣੇ ਕੋਲ?
ਹਾਂ ਹਾਂ, ਇਹ ਘਰ ਦੀ ਵੱਛੀ ਆ।
ਆਹ ਬੱਚੀ ਵੀਰ, ਇਹ ਬਾਈ ਘਰ ਦੀ ਬੱਚੀ ਆ। ਕੀ ਡਿਟੇਲ ਆ, ਕਿੰਨਾ ਦੁੱਧ?
ਇਹ ਹੋ ਗਈ ਸੱਤਾਂ ਕੁ ਮਹੀਨਿਆਂ ਦੀ ਆ।
ਠੀਕ ਹੈ, ਸੱਤਾਂ ਮਹੀਨਿਆਂ ਦੀ ਬੱਚੀ ਆ। ਤੇ ਮਾਂ ਦਾ ਦੁੱਧ?
ਇਹਦੀ ਮਾਂ ਆ ਹੀ ਬੈਠੀ ਆ ਕੋਲ ਹੀ ਆਵੇ, ਇੱਕੀ ਲੀਟਰ ਦਿੱਤਾ ਇਹ ਦੋਂਦੀ ਨੇ, ਭਲੂਣ ਸੂਈ ਸੀ।
ਠੀਕ ਹੋ ਬਾਈ ਜੀ, ਸੱਤਾਂ ਕੁ ਮਹੀਨਿਆਂ ਦੀ ਆ।
ਇਹਦੀ ਵੱਛੀ ਆ ਇਹ। ਹਾਂ,
ਝੋਲੀ ਬਹੁਤ ਚੰਗੀ ਆ ਬਾਈ ਬੱਚੀ। ਮਾੜਾ ਖੜੀ ਬਾਈ, ਝੋਲੀ ਦੇਖ ਸਕਦੇ ਹੋ ਬਾਈ ਜੀ, ਬਹੁਤ ਜ਼ਿਆਦਾ ਸੋਹਣੀ ਆ। ਤੇ ਕੀ ਮੁੱਲ ਮੁੱਲ ਰੱਖਿਆ ਬਾਈ ਜੀ ਆਪਾਂ ਇਹਦਾ?
ਇਹਦਾ ਫੋਨ ਤੇ ਕਰਾਂ।
ਇਹਦਾ ਮੁੱਲ ਫੋਨ ਤੇ ਕਰਾਂਗੇ। ਵੀਰ ਆਪਣਾ ਕੰਟੈਕਟ ਨੰਬਰ ਦੱਸ ਦਿਓ ਜੀ।
ਅਠਾਨਵੇਂ ਇੱਕ ਉਨਾਹਠ ਸੈਂਤੀ ਤਿੰਨ ਸੌ ਤੇਈ, ਅਠਾਨਵੇਂ ਇੱਕ ਉਨਾਹਠ ਸੈਂਤੀ ਤਿੰਨ ਸੌ ਤੇਈ।
ਹਾਂਜੀ, ਇੱਕ ਵਾਰ ਫੇਰ ਬੋਲ ਦੇ। ਇਹ ਬਾਈ ਦਾ ਕੰਟੈਕਟ ਨੰਬਰ। ਜੇ ਕਿਸੇ ਦੋਨਾਂ ਨਗਾਂ ਵਿੱਚੋਂ ਕਿਸੇ ਵੀ ਭਰਾ ਨੂੰ ਕੋਈ ਵੀ ਨਗ ਚੰਗਾ ਲੱਗਦਾ, ਤੁਸੀਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।